ਪ੍ਰਧਾਨ ਮੰਤਰੀ narendramodi Uttarakhand ਦੇ ਦੌਰੇ ਤੇ ਹਨ। ਮੁੱਖ ਮੰਤਰੀ ਧਾਮੀ ਨੇ ਦੇਹਰਾਦੂਨ ਹਵਾਈ ਅੱਡੇ ਤੇ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ ਹੈ। ਉਹਨਾਂ ਨੇ ਮੁਖਵਾ ਵਿਖੇ ਪੂਜਾ ਕਰਕੇ ਮਾਂ ਗੰਗਾ ਦਾ ਆਸ਼ੀਰਵਾਦ ਲਿਆ ਤੇ ਉਸ ਤੋਂ ਬਾਅਦ ਬਾਈਕ ਰੈਲੀ ਨੂੰ ਵੀ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਉਹ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਹਨ ਜੋ ਗੰਗਾ ਦੇ ਸਰਦੀਆਂ ਦੇ ਪੂਜਾ ਸਥਾਨ ਤੇ ਗਏ ਹਨ। ਪ੍ਰਧਾਨ ਮੰਤਰੀ ਮੋਦੀ ਨੇ ਉੱਤਰਾਕਾਸ਼ੀ ਵਿੱਚ ਕਿਹਾ ਏ ਕਿ ਮੈਂ ਮਾਂ ਗੰਗਾ ਦੇ ਮਾਤਾ-ਪਿਤਾ ਦੇ ਘਰ ਆਇਆ ਹਾਂ। ਮੈਨੂੰ ਲੱਗਦਾ ਏ ਕਿ ਮਾਂ ਗੰਗਾ ਨੇ ਮੈਨੂੰ ਗੋਦ ਲਿਆ ਏ। ਮੇਰੇ ਸ਼ਬਦ ਹਕੀਕਤ ਵਿੱਚ ਬਦਲ ਰਹੇ ਹਨ। ਇਸ ਯਾਤਰਾ ਰਾਹੀਂ ਪ੍ਰਧਾਨ ਮੰਤਰੀ ਮੋਦੀ ਦਾ ਉਦੇਸ਼ ਸਰਦੀਆਂ ਦੀ ਚਾਰ ਧਾਮ ਯਾਤਰਾ ਦੇ ਮਹੱਤਵ ਨੂੰ ਉਜਾਗਰ ਕਰਨਾ ਅਤੇ ਉੱਤਰਾਖੰਡ ਵਿੱਚ ਧਾਰਮਿਕ ਸੈਰ ਸਪਾਟੇ ਦੀ ਸੰਭਾਵਨਾ ਬਾਰੇ ਇੱਕ ਸ਼ਕਤੀਸ਼ਾਲੀ ਸੰਦੇਸ਼ ਦੇਣਾ ਹੈ। ਪ੍ਰਧਾਨ ਮੰਤਰੀ ਦਾ ਧਿਆਨ ਸਿਰਫ ਸੈਰ ਸਪਾਟੇ ਨੂੰ ਵਧਾਉਣ ਤੇ ਹੀ ਨਹੀਂ, ਸਗੋਂ ਸਥਾਨਕ ਅਰਥ ਵਿਵਸਥਾ ਨੂੰ ਉੱਚਾ ਚੁੱਕਣ ਤੇ ਵੀ ਹੈ, ਖਾਸ ਕਰਕੇ ਘਰੇਲੂ ਸਟੇ ਅਤੇ ਸੈਰ ਸਪਾਟਾ ਉਦਯੋਗ ਰਾਹੀਂ। ਇਹ ਯਤਨ ਧਾਰਮਿਕ ਅਤੇ ਅਧਿਆਤਮਿਕ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਦੇ ਹੋਏ ਸਥਾਨਕ ਰੋਜੀ ਰੋਟੀ ਦਾ ਸਮਰਥਨ ਕਰਨ ਪ੍ਰਤੀ ਉਹਨਾਂ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਪ੍ਰਧਾਨ ਮੰਤਰੀ ਮੋਦੀ ਜੀ ਨੇ ਹਾਲ ਹੀ ਵਿੱਚ ਗੁਜਰਾਤ ਵਿੱਚ ਜੰਗਲੀ ਜੀਵ ਬਚਾਓ ਪੁਨਰਵਾਸ ਅਤੇ ਸੰਭਾਲ ਸਹੂਲਤ ਵੰਤਾਰਾ ਦਾ ਵੀ ਉਦਘਾਟਨ ਕੀਤਾ। ਇਸ ਕੇਂਦਰ ਵਿੱਚ ਦੋ ਹਜ਼ਾਰ ਤੋਂ ਵੱਧ ਪ੍ਰਜਾਤੀਆਂ ਅਤੇ ਡੇਢ ਲੱਖ ਤੋਂ ਵੱਧ ਬਚਾਏ ਗਏ ਖਤਰੇ ਵਿੱਚ ਪਾਏ ਜਾਣ ਵਾਲੇ ਜਾਨਵਰ ਹਨ। ਆਪਣੀ ਫੇਰੀ ਦੌਰਾਨ ਪ੍ਰਧਾਨ ਮੰਤਰੀ ਨੇ ਵੱਖ-ਵੱਖ ਸਹੂਲਤਾਂ ਦਾ ਨਿਰੀਖਣ ਕੀਤਾ।